ਸਮਾਜ ਅੱਜ ਬਲੱਡ ਡੋਨੇਸ਼ਨ ਕਰਦੇ ਕਰਕੇ ਕੀ ਕਹਿਣਾ ਹੈ ਤੁਹਾਡੇ ਲਈ ਜਾਂ ਆਪਕੋ ਇਸ ਦੇ ਰੂਪ ਵਿੱਚ ਲੱਗਦਾ ਪਾਣਾ ਕਿ ਅੱਜ ਪੰਜਾਬ ਕੇਸਰੀ ਜਗਬਾਣੀ ਗਰੁੱਪ ਦੇ ਸੰਸਥਾਪਕ ਲਾਲਾ ਜਗਤਪ੍ਰੀਤ ਸਿੰਘ ਜੀ ਦੇ ਯਾਦ ਵਿੱਚ 43ਵੇਂ ਬਲੱਡ ਡੋਨੇਸ਼ਨ ਕੈਂਪ ਦੇ ਮੌਕੇ ਦੇ ਉੱਤੇ ਅੱਜ ਵੀ ਬਲੱਡ ਡੋਨੇਸ਼ਨ ਦਾ ਕੈਂਪ ਲੱਗਾ ਸੀ ਉੱਥੇ ਪਹੁੰਚੇ ਹੈ ਔਰ ਸਾਰਿਆਂ ਨੇ ਲਾਲਾ ਜੀ ਨੂੰ ਆਪੋ ਆਪਣੇ ਜੋ ਉਹਨਾਂ ਦੇ ਦਿਲ ਦੇ ਵਿਚਾਰ ਸੀ ਉਹ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਇਸ ਬਲੱਡ ਡੋਨੇਸ਼ਨ ਕੈਂਪ ਦੇ ਨਾਲ ਪਤਾ ਨਹੀਂ ਕਿੰਨੀਆਂ ਜਿਹੜੀਆਂ ਲੋਕਾਂ ਦੀਆਂ ਜਾਨਾਂ ਨੇ ਉਹ ਜਾਨਾਂ ਬਚਾਈਆਂ ਜਾਣਗੀਆਂ ਮੈਂ ਆਪਣੇ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੇ ਉਹਨਾਂ ਦੇ ਬਲਦਾਨ ਦੇ ਮੌਕੇ ਤੇ ਤੁਹਾਡੇ ਨੂੰ ਥੈਂਕ ਯੂ ਮੈਂ ਫੇਸਬੁਕ ਤੇ ਮੈਂ ਘੱਟ ਮਾਤਰੀ ਸਾਹਿਬ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਇਹਦਾ ਬਲੱਡ ਡੋਨੇਸ਼ਨ ਕੇ ਬਾਰੇ ਦੇਖੋ ਅੱਜ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਸਮਰਪਿਤ ਤੇ ਇੱਕ ਨਾ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨ ਦਾ ਕੈਂਪ ਲਾਇਆ ਗਿਆ ਕਿਉਂਕਿ ਉਹਨਾਂ ਨੇ ਪੰਜਾਬ ਦੇ ਲਈ ਦੇਸ਼ ਦੇ ਲਈ ਖੂਨ ਦਿੱਤਾ ਉਸ ਧਰਤੀ ਤੇ ਖੂਨ ਡੋਲਿਆ ਤਾਂ ਉਹਨਾਂ ਨੂੰ ਸੱਚੀ ਜਿਹੜੀ ਉਹਨਾਂ ਨੂੰ ਉਹਨਾਂ ਦੀ ਯਾਦ ਇਹੀ ਹੋਏਗੀ ਕਿ ਅਸੀਂ ਵੀ ਉਹਨਾਂ ਦੇ ਲਈ ਹੁੰਦਾਦਾਨ ਕਰੀਏ ਤਾਂ ਜੋ ਜਿਹੜੀਆਂ ਅਨਮੋਲ ਜ਼ਿੰਦਗੀਆਂ ਉਹਨਾਂ ਨੇ ਬਚਾਉਣ ਦੀ ਜਿਹੜੀ ਇੱਕ ਆਪਣੀ ਕੁਰਬਾਨੀ ਦਿੱਤੀ ਉਹਦੇ ਲਈ ਅਸੀਂ ਆਪਣੀਆਂ ਜਿਹੜੀਆਂ ਜ਼ਿੰਦਗੀਆਂ ਬਚਾ ਸਕੀਏ ਔਰ ਆਪਣੇ ਸਮਾਜ ਦੇ ਕਲਿਆਣ ਲਈ ਆਪਣਾ ਯੋਗਦਾਨ ਪਾ ਸਕੀਏ ਸੋ ਅੱਜ ਦਾ ਮੁੱਖ ਮਕਸਦ ਇਹੀ ਹੈ

तरफ पंजाब और पूरे पंजाब के बाहर भी लगाए जाते हैं इस तरह से आप क्या मैसेज देना चाहोगे कि और भी ग्रुपों के अक्सर करना चाहिए क्या मैं चाहता हूँ जी कि ज्यादा से ज्यादा जाद, ज्यादा लोग सेवा भाव में लगे क्योंकि हमारा देश तभी आगे बढ़ सकता है जब हम सब इकट्ठे मिलकर आगे बढ़े अभी किस तरह से शुरुआत की गई ब्लड कैंप करने की जो ना ना में की जी दो कटे थे। पिछले साल हमने 13000 यूनिट इकट्ठे किए थे तो इस साल भी हमारी आशा है 10000 हजार से ज्यादा यूनिट इकट्ठे हो बट मेन जो हमारा मकसद है वो ज्यादा आंकड़ा बढ़ाना नहीं है बल्कि लोगों को अवेयरनेस क्रिएट करना है इस बार हम मध्य प्रदेश में भी कैंप लगा रहे जो की हमारे लिए बहुत बड़ी उपलब्धि है क्योंकि इतने बड़े स्टेट में पिछले साल पहले कभी कैंप नहीं लगाए गए थे वहाँ पर भी 16 से ज्यादा कैंप लगवाए जा रहे हैं सर क्या मकसद है हमारा जो की मेडिसन कैंप लगा रहे हैं पंजाब की तरफ से और जो कर मकसद ये है जी कि ज्यादा से ज्यादा लोग इकट्ठे मिलकर सेवा भाव में लगे और लोगों की मदद करें और क्या मैसेज देना चाहोगे आप लोगों को लोगों की मदद कैसे मैं मैं सिर्फ इतना चाहता हूँ कि जो हम जितने हिंदुस्तानी हैं हम मंथन जरूर करें कि हम किसी की मदद किस तरह कर सकते हैं क्योंकि जब मुसीबत आन पड़ती है फिर हम सोचना स्टार्ट करते हैं हम पहले से ही सोचें पहले से ही हल निकालें अब अखबारों में मैंने खुद पढ़ा कि यार खून की कमी से पांच लाख मौतें हो रही तो मैंने उसके ऊपर कार्य करना शुरू कर दिया भगवान का हाथ हुआ तो इतना बड़ा कैंप लगने शुरू हो गए तो क्यों अगर मैं कर सकता हूं तो बड़े बड़े ग्रुप मेरे से हम तो कुछ भी नहीं है हमसे बड़े बड़े कई हजारों ग्रुप हैं ਜੋ ਅਸੀਂ ਜਰਾ ਸੇਵਾ ਭਾਵ ਸੇ ਸੋਚਣਾ ਸ਼ੁਰੂ ਕਰੇ ਅਤੇ ਦੇਸ਼ ਵਿੱਚ ਜੋ ਜਿਨ ਚੀਜ਼ਾਂ ਦੀ ਕਮੀ ਹੈ ਉਹਨਾਂ ਦੇ ਉੱਪਰ ਕੰਮ ਕਰੇ ਤਾਂ ਹਰ ਚੀਜ਼ ਦਾ ਸੋਲਿਊਸ਼ਨ ਹੈ ਉਹ ਸਾਡੇ ਦੇਸ਼ ਦੀ ਸਾਰੀ ਕਮੀਆਂ ਖਤਮ ਹੋ ਜਾਣਗੀਆਂ ਜੇਕਰ ਸਾਰੇ ਗਰੁੱਪ ਇਸ ਤਰ੍ਹਾਂ ਸੋਚ ਕੇ ਕਾਰਜ ਕਰਨਗੇ ਜੀ ਅਸੀਂ ਜਿਹਨੇ ਸਾਨੂੰ ਇੱਥੇ ਬੁਲਾਇਆ ਸਾਡੇ ਕਮਲ ਪੱਤਰਕਾਰ ਸਾਹਿਬ ਨੇ ਪੰਜਾਬ ਕੇਸ ਗਰੁੱਪ ਜਿਹੜਾ ਗੁਲਮੋਹਰ ਨਗਰ ਖੰਨਾ ਦੇ ਵਿੱਚ ਜਿਹੜਾ ਕੈਂਪ ਚ ਉੱਪਰ ਇਹ ਕੈਂਪ ਮਹਾਨ ਕੈਂਪ ਹੈ ਇਹ ਕੈਂਪ ਦਾ ਮਤਲਬ ਹੈ ਕਿ ਤਾਂ ਜੋੜਦਾ ਹੈ ਤੋੜਦਾ ਨਹੀਂ ਹੈ ਇਹ ਖੋਨੂ ਨਾਲੀਆਂ ਸੜਕਾਂ ਦੇ ਨਾਲ ਤੋੜੋ ਜਿਹੜੇ ਦੁਖੀ ਲੋਕਾਂ ਦੀ ਰਗਾਂ ਦੇ ਵਿੱਚ ਜਾਏ ਤੇ ਉਹ ਬਚ ਜਾਏ ਤੇ ਜਿਹੜਾ ਅੱਜ ਪੰਜਾਬ ਕਿਸ ਤਰੀਕੇ ਤੋਂ ਬਚলো ਇਹ ਜਿਹੜਾ ਫੋਨਦਾਨ ਕੈਂਪ ਲਾਇਆ ਗਿਆ ਇਹ ਲਾਲਾ ਜਗਤਨਰਨਜੀ ਦੀ ਅਮਰ ਸ਼ਹੀਦ ਹੈ ਜਿਨ੍ਹਾਂ ਨੇ ਸਿੱਧੀ ਕਰਕੇ ਅੱਜ ਪੰਜਾਬ ਬਚਿਆ ਜੇ ਲਾਲਾ ਜੀ ਰਮੇਸ਼ ਜੀ ਇਹ ਸਾਹਸਤ ਨਾ ਦਿੰਦੇ ਅੱਜ ਪੰਜਾਬ ਰੋਲ ਜਣਾ ਪਰ ਅੱਜ ਤੁਹਾਨੂੰ ਪੰਜਾਬ ਲੱਪਣਾ ਨਹੀਂ ਦਾ ਕਿੱਥੇ ਆ ਕਿਉਂਕਿ ਇੱਥੇ ਖਾਲਿਸਤਾਨ ਪਖਵਾਦ ਫਿਰਕੇਬਾਦ ਜਿਨ੍ਹਾਂ ਨੇ ਪੰਜਾਬ ਨੂੰ ਬੋੜਾ ਹਲ ਕੀਤਾ ਨਿਚੋੜਿਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲਾ ਜਪਨ ਸਿੰਘ ਨੇ ਆਪਣਾ ਖੂਨ ਦਾ ਕਤਰਾ ਕਤਰਾ ਦੇਸ਼ ਲਈ ਅੰਜਾਮ ਲਈ ਤੇ ਪੰਜਾਬੀ ਤੇ ਲਈ ਉਹਨਾਂ ਨੇ ਪਿਚਾ ਕੇ ਰੱਖਿਆ ਅੱਜ ਲਾਲਾ ਜੀ ਦੇ ਬਲੀਦਾਨ ਦੀ ਇਸ ਦੇ ਉੱਤੇ 43 ਦੇ ਉੱਤੇ ਅੱਜ ਅਸੀਂ ਆਪਣੀ ਸੰਤਰ वाल्मीकि सभा ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਬਹੁਤ ਬਹੁਤ ਲਾਲਜ ਦੇ ਅਵਿਦਾਨ ਦਿੱਤੇ ਜਿਹੜੇ ਅੱਜ ਖੂਨਦਾਨ ਕੈਂਪ ਕਰ ਰਹੇ ਹਨ ਇੱਕ ਖੂਨਦਾਨ ਕੈਂਪ ਦਾ ਮਤਲਬ ਹੈ ਕਿ ਨਰ ਪੂਜਾ ਨਰਾਇਣ ਪੂਜਾ ਇਹ ਇੱਕ ਥੀ ਫਲੋਸਫੀ ਹੈ ਧਰਮ ਜੋੜਦਾ ਹੈ ਤੋੜਦਾ ਨਹੀਂ ਇਸ ਦੀ ਮਹਨ ਅੱਜ ਦੀ ਨੌਜਵਾਨਕ ਦੀ ਨਸ਼ਿਆਂ ਵੱਲ ਜਾ ਰਹੀ ਹੈ ਤੇ ਅਜਿਹੇ ਜਿਹੜੇ ਕੈਂਪਨੇ ਕੀ ਉਹਨਾਂ ਨੇ ਬਾਦ ਚਿਰਗੇ ਕਿ ਲੋਕਾਂ ਕੀ ਨੌਜਵਾਨਾਂ ਨੂੰ ਕਿਉਂ ਦਿੰਦੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਤਾਂ ਜਾਗੋ ਨਸ਼ੇ ਤਿਆਗੋ ਤੇ ਲੋਕੋ ਬੱਚੇ ਪੜਾਉਣ ਦੇ ਪੈਸੇ ਬਚਾ ਲਓ ਬੱਚੇ ਪੜਾ ਲਓ ਇਹ ਨਸ਼ੇ ਨੂੰ ਤਿਆਗ ਦੋ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਨਸ਼ਿਆਂ ਨੂੰ ਪੰਜਾਬ ਚੋਂ ਬਜਾਣਾ ਹੈ ਇਸ ਕਰਕੇ ਪਸਾਰੀ ਕੋਈ ਇੱਥੇ ਪਾਰਟੀ ਨਹੀਂ ਕੋਈ ਇੱਥੇ ਕੋਈ ਹਲਵਾਤ ਨਹੀਂ ਇੱਥੇ ਇਨਸਾਨੀਅਤ ਹੈ ਇਨਸਾਨੀਅਤ ਨੂੰ ਬਚਾ ਲਓ ਅੱਪਾ ਸਾਰੇ ਇਕੱਠੇ ਹੋ ਕੇ ਪਾਲਟੀਵਾਦੀ ਦੇ ਉੱਪਰ ਉੱਠ ਕੇ ਆਪਣੇ ਬੱਚਿਆਂ ਨੂੰ ਪੰਜਾਬ ਨੂੰ ਆਪਣੇ ਦੇਸ਼ ਨੂੰ ਬਚਾ ਲਿਆ ਠੀਕ ਹੈ ਧੰਨਵਾਦ ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਦਾ ਕਮੇਟੀ ਦੇ ਬਾਰੇ ਕੀ ਕਹਿੰਦੇ ਹੋ ਸਾਰਨੇ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਮਹਾਤਮਾ ਅੱਜ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ અમર શહીદ લાલા જગત નારાયણજી ਦੀ 43ਵੇਂ ਬਲੀਦਾਨ ਦਿਵਸ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਅੱਜ ਸਾਨੂੰ ਸਾਡੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਵੱਡਾ ਜਿਹੜਾ ਭਰਮਾ ਹੁੰਗਾਰਾ ਮਿਲਿਆ ਹੈ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਚਾਹੇ ਉਹ ਵਲੰਟੀਅਰ ਦੇ ਤੌਰ ਤੇ ਹੋਵੇ ਭਾਵੇਂ ਉਹ ਖੂਨਦਾਨੀਆਂ ਦੇ ਤੌਰ ਤੇ ਹੋਵੇ ਤੇ ਇਸ ਵਾਰ ਵੀ ਸਾਡੇ 445 ਦੇ ਕਰੀਬ ਜਿਹੜੇ ਲੱਡ ਡੋਨਰ ਹੋਈ ਨੇ ਤੇ ਜਿਹਦੇ ਵਿੱਚ ਸਾਡੇ ਨਾਲ ਆ ਬੈਠੇ ਬਾਬਾ ਜੀ ਨੇ ਜਿਹੜੇ ਸਾਡੇ ਜਿਨ੍ਹਾਂ ਨੂੰ ਜੇ ਕੋਈ ਗੱਲ ਕਰਦਾ ਖੰਨੇ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਕਹਦੀਏ ਵੀ ਖੂਨਦਾਨ ਦੀ ਲੋੜ ਹੈ ਤਾਂ ਸਭ ਤੋਂ ਪਹਿਲਾਂ ਜੇ ਨਾਮ ਆਂਦਾ ਹੈ ਤਾਂ ਸਰਨਾ ਪਹਿਲਾਂ ਉਹ ਰਾਹੁਲ ਗਰਗ ਬਾਬਾ ਜੀ ਦਾ ਆਂਦਾ ਹੈ ਜਿਹੜੇ ਸਾਡੇ ਨਾਲ ਅੱਜ 7 ਦਿਨ ਤੋਂ ਮੁੰਡੇ ਨਾਲ ਮੁੰਡਾ ਜੋੜ ਕੇ ਚੱਲ ਰਹੇ ਨੇ ਇਹਨਾਂ ਦੀ ਟੀਮ ਕਰਨ ਵਰਮਾ ਜੀ ਸਾਡੇ ਪੱਟ ਸਾਹਿਬ ਸਾਰੇ ਸਾਡੇ ਨਾਲ ਲੱਗੇ ਰਹੇ ਨੇ ਤੇ ਮੈਂ ਸਭ ਤੋਂ ਪਹਿਲੇ ਨਾਲ ਹੀ ਆਪਣੇ ਸਾਡੇ ਸ਼੍ਰੀ ਅਵਨਾਸ਼ ਚੋਪੜਾ ਜੀ ਸ਼੍ਰੀ ਵਿਜੇ ਚੋਪੜਾ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੀ ਨਿਰਦੇਸ਼ਾਂ 'ਟ ਅੱਜ ਇਹ ਕੈਂਪ ਲਗਾਇਆ ਗਿਆ ਤੇ ਇੱਕ ਸਭ ਤੋਂ ਵੱਡੀ ਗੱਲ ਵੀ ਅਭਿਜੇ ਚੋਪੜਾ ਜੀ ਜਿਹੜੇ ਸਾਡੇ ਪੰਜਾਬ ਕੇਸਰੀ ਦੇ ਗਰੁੱਪ ਦੇ ਡਾਇਰੈਕਟਰ ਨੇ ਉਹ ਖੁਦ ਵੀ ਇਸ ਕੈਂਪ ਦੇ ਵਿੱਚ ਯਾਨੀ ਕਿ ਜਿਹੜੀ ਸਾਡੀ ਉਮੀਦ ਤੋਂ ਕਿਤੇ ਪਰੇ ਉਹ ਜਿਨ੍ਹਾਂ ਕੋਲ ਇੱਕ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਉਹ ਸਾਡੇ ਕੋਲ 2 ਘੰਟੇ ਤੋਂ ਵੀ ਵੱਧ ਦਾ ਸਮਾਂ ਲਗਾ ਕੇ ਗਏ ਨੇ ਸਾਡੇ ਇਕੱਲੇ ਇਕੱਲੇ ਖੁਮੂਨਦਾਨੀ ਦਾ ਹੌਸਲਾ ਵਧਾਈ ਕਰਕੇ ਗਏ ਨੇ ਸਾਡੇ ਇਕੱਲੇ ਇਕੱਲੇ ਵਲੰਟੀਅਰ ਦਾ ਹੌਸਲਾ ਫਸਾਈ ਕਰਕੇ ਗਏ ਨੇ ਜਿਨ੍ਹਾਂ ਲਈ ਮੈਂ ਜਿਨ੍ਹਾਂ ਬਹੁਤ ਬਹੁਤ ਜਿਨ੍ਹਾਂ ਦਾ ਮੈਂ ਰਣੀ ਵੀ ਆ ਧੰਨਵਾਦ ਵੀ ਕਰਦਾ ਵੀ ਸਾਡੇ ਇੱਕ ਛੋਟੇ ਜਿਹੇ ਇਸ ਕੈਂਪ ਦੇ ਵਿੱਚ ਉਹ ਐਡੀ ਵੱਡੀ ਮਹਾਨ ਸ਼ਖਸੀਅਤ ਖੁਦ ਚਰਨ ਪਾ ਕੇ ਗਈ ਹੈ ਤੇ ਇਹ ਸਾਡੇ ਤੇ ਹੋ ਇੱਕ ਸਾਡੇ ਤੇ ਚੜਾ ਕੇ ਗਏ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਇਸ ਖੂਨਦਾਨ ਕੈਂਪ ਦੇ ਵਿੱਚ ਊਰਨ ਸਹਿਯੋਗ ਦਿੱਤਾ 바ਵਾ ਜੀ ਦਾ ਫਿਰ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਸਾਡੇ ਨਾਲ ਲੱਗੇ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਮਹਾਕਾਲੀ ਦੇਖੋ ਪੈਂ ਸਾਡਾ ਪ੍ਰਧਾਨ ਨੇ ਤਿਆਰੀ ਪੂਰੀ ਮੈਂ ਸਮਝਦਾ ਹੈ ਜੇ ਸ਼ਹੀਦ ਲਾਲਾ ਜਗਤ ਰਣਜੀਤ ਦੀ ਯਾਦ ਵਿੱਚ ਇਸ ਪਰਿਵਾਰ ਨੇ ਔਰ ਖਾਸ ਕਰ ਉਹਨਾਂ ਦੇ ਜਿਹੜੇ ਗ੍ਰੈਂਡਸਨ ਨੇ ਅਭੇਜੀ ਉਹਨਾਂ ਨੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਮੈਂ ਸਮਝਦਾ ਇਹ ਸਭ ਤੋਂ ਪਵਿੱਤਰ ਸਮਾਜ ਦੀ ਸੇਵਾ ਹੈ ਕਿਉਂਕਿ ਮੈਂ ਡਾਕਟਰ ਵੀ ਰਹਾ ਜ਼ਿੰਦਗੀ ਬਚਾਉਣ ਦਾ ਜ਼ਿੰਦਗੀ ਦਾ ਪਰਮਾਤਮਾ ਦੇ ਹੱਥ ਹੁੰਦੀ ਆ ਲੇਕਿਨ ਜਿਹੜਾ ਖੂਨ ਜਾਂ ਕਈ ਵਾਰ ਉਹਦਾ ਸੀਰਮ ਚਾਹੀਦਾ ਜਾਂ ਕਈ ਵਾਰੀ ਉਹਦੇ ਸੈੱਲ ਚਾਹੀਦੇ ਆ ਮੇਰੇ ਖਿਆਲ ਇਤੋਂ ਵੱਡੀ ਸਮਾਜ ਸੇਵਾ ਨਹੀਂ ਹੋ ਸਕਦੀ ਹੈਗੀ ਇਹ ਮੇਰੇ ਖਦ ਮੈਂ ਸਾਰੇ ਪਰਿਵਾਰ ਨੂੰ ਪੰਜਾਬ ਕੇਸਰੀ ਪਰਿਵਾਰ ਨੂੰ ਬੁढ़ाई ਦੇਣਾ ਚਾਹੁੰਨਾ ਕਿ ਤੁਸੀਂ ਇਹ ਜਿਹੜਾ ਪਲੇਟਫਾਰਮ ਦਿਨੇ ਹੋ ਜਿੱਥੇ ਲੋਕ ਇਕੱਠੇ ਆ ਕੇ ਖੂਨ ਦਾਨ ਕਰਦੇ ਆ ਔਰ ਨੌਜਵਾਨ ਔਰ ਸਮਾਜ ਦੇ ਲੋਕ ਨੂੰ ਸਾਇੰਸ ਹੁੰਦਿਆ ਕਿਨੇ ਖੂਨ ਦੇਣਾ ਚਾਹੀਦਾ ਮੇਰੇ ਖਿਆਲੇ ਬਹੁਤ ਵੱਡੀ ਸੇਵਾ ਮੈਂ ਇਹਨਾਂ ਨੂੰ ਬਤਾਇਆ ਚੁਹਾ ਠੀਕ ਹੈ ਜੀ ਸਰ ਅੱਜ ਪੰਜਾਬ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਖੂਨਦਾਨ ਕੈਂਪ ਲਗਾਇਆ ਗਿਆ ਉਹਦੇ ਬਾਰੇ ਕੀ ਕਹਿਣਾ ਹੈ ਅੱਜ ਦਾ ਜਿਹੜਾ ਕੈਂਪ ਲਗਾਇਆ ਹੈ ਪੰਜਾਬ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਮੰਦਰ ਪਾਵਰ ਉਰੋਪਨ ਮੰਦਰ ਇਹ ਲਾਲਾ ਜਗਤਰਾਣ ਦੀ ਕਰਵਾਨੀ ਦੀ ਯਾਤਰਾ ਹੈ 7 ਸਤੰਬਰ ਨੂੰ ਕੀ ਹੋਇਆ ਸੀ ਲਾਟੂ ਵਾਲੇ ਕੋਰਜੇ ਦੇ ਲੁਧਿਆਣਾ ਤੋਂ ਨਾਉਣ ਦੇ ਮੋੜ ਹੈ ਉੱਥੇ ਅੱਤਵਾਦੀਆਂ ਨੇ ਇਹਨਾਂ ਦੀ ਕਾਰ ਘੇਰ ਕੇ ਉੱਥੇ ਇਹਨਾਂ ਨੂੰ ਸ਼ਹੀਦ ਕੀਤਾ ਸੀ ਇਹ ਦੇਜ ਕਰਕੇ ਦੀ ਤਸਵੀਰ ਰਣਕਾਰੀ ਕ੍ਰੈਸ਼ ਤੋਂ ਬਾਅਦ ਇਹਨਾਂ ਦਾ ਪਹਿਲਾ ਮਰਡਰ ਹੋਇਆ ਅੱਤਵਾਦੀਆਂ ਨੇ ਜਾਂ ਸ਼ਿਕਰਦਾਰਾਂ ਨੇ ਕਿਹਾ ਪੰਜਾਬ ਤੇ ਜਾਂ ਪਾਕਿਸਤਾਨ ਬਣਾਉਣ ਦੇ ਤਨਾਵ ਕਰਕੇ ਉਹਨਾਂ ਨੇ ਉਹ ਅਗਰੀਮੈਂਟ ਨੇ ਕੀਤਾ ਪੀਤਾ ਇਸ ਕਰਕੇ ਵੀ ਬੜਾ ਹਿੰਦੂ ਲੀਡਰ ਸੀ ਔਰ ਆ ਦੇਸ਼ ਭਗਤ ਵੀ ਰਹੇ ਆ ਅਨ੍ਰਿਧਮ ਫਾਈਟਰ ਵੀ ਰਹੇ ਆ ਔਰ ਪੰਜਾਬ ਕੇਸ ਨੂੰ ਉਸ ਟਾਈਮ ਜਦੋਂ ਕੇ ਉਹਨਾਂ ਲੋਕਾਂ ਦੇ ਖਰਾਬ ਕੋਈ ਕਲਮ ਚੱਲਦੀ ਨਹੀਂ ਦਰਮਿਆਨਿਆ ਜਾ ਰੋਲ ਅਦਾਪਾ ਇਹ ਇਨਾਂ ਨੇ ਦੇਸ਼ੀ ਇਕਤਾ ਖੰਡਤਾ ਵਾਸਤੇ ਕਲਮ ਜਿੰਦਿਆ ਹੈ ਹੈ ਬਾ ਚੜ ਕੇ ਮੈਂ ਕਹ ਰਿਹਾ ਸਨ ਆਪਕਾ ਵਾਕ ਦੇ ਖਿਲਾਫ ਇਹਨਾਂ ਨੇ ਲਿਖਦੇ ਰਹੇ ਨਹੀਂ ਦੇਖ ਵੀ ਲਿਖਦੇ ਰਹੇ ਨੇ ਖਬਰਾਂ ਉਹਦਾ ਉਸ ਰੰਜੀਤ ਚਾਹਕੇ ਇੱਕ ਤੇ ਵੱਡੇ ਲੀਡਰ ਤੇ ਕਿੰਨਾ ਦਾ ਨਾਮ ਸੀ ਹਿੰਦੁਸਤਾਨ ਕੇ ਪੰਜਾਬ ਕੇ ਲੋਕਾਂ ਤੇ ਜੈਸ਼ਾ ਪੈਦਾ ਕਰਕੇ ਕਰਨ ਲਈ ਪਹਿਲਾ ਹਿੰਦੂ ਲੀਡਰ ਇਹ ਮਾਰਿਆ ਫਿਰ ਬੀ. ਪੀ. ਦਾ ਬ੍ਰਿਸ਼ਟ ਭਾਰ ਮਾਰਿਆ ਫਿਰ ਸਰਦਾਰ ਭਲਵਾਂ ਸਿੰਘ ਦਾ ਕਾਜੀ ਦਲ ਜਿਹੜੀ ਲੰਗਵਾਲ ਸਮਝਦਾ ਹੋਇਆ ਉਹ ਦੱਖਮੇ ਆ ਜਾ ਉਹਨੂੰ ਤਰਦੇਸ ਕਰਕੇ ਕਈ ਇਹ ਦੌਰ ਚੱਲਿਆ ਸੀ ਤਾਂ ਹੋਰ ਬੜਾ ਖਤਰਨਾਕ ਔਰ ਉਸ ਤੇ ਮੈਂ ਨਵੀਂ ਦੀ ਪਾਰਟੀ ਦਾ ਜਨਰਲ ਸੈਕਟਰੀ ਜਿਹਨੂੰ ਤੇਰੇ ਗੱਲ ਆਉਂਦੀ ਹੈ ਔਰ 1600 ਦੇ ਕਰੀਬ ਲੀਡਰ ਮਰੇ تھے ਸਿਆਸੀ ਜਿਹੜੇ ਅੱਤਵਾਦ ਦੇ ਖਿਲਾਫ ਹੋਤੇ ਚਾਹੇ ਉਹ ਕਮਿਊਨਿਸਟ ਨੇ ਚਾਹੇ ਉਹ ਭਾਜਪਾ ਦੇ ਤੇ ਅਕਾਲੀ ਦਲ ਦੇ ਕੁਝ ਲੀਡਰ ਨੂੰ ਉਹਨਾਂ ਨੂੰ ਮਾਰ ਦਿੱਤਾ ਕਾਂਗਰਸ ਦੇ ਤਵਾਵ ਮਾਰਿਆ ਇਸ ਕਰਕੇ ਇਹ ਜਿੰਨਾ ਕਿ ਜਿਹੜੀ ਜਿਹੜਾ ਦਿੱਤਾ ਹੈ ਖਾਲਸਾ ਖੁੰਦਾਨ ਕੈਂਪ ਇਹ ਤਾ ਜੋਸ਼ ਭਰਦਾ ਲੋਕਾਂ ਦੀ ਕਕਰਵਾਨੀ ਯਾਦ ਕਰਾਉਂਦੀ ਹੈ ਕਿ ਲੋਕ ਕੁਰਬਾਨੀ ਯਾਦ ਕਰਦੇ ਖੂਨ ਡੇਨ ਵਾਲਿਆਂ ਨੂੰ ਜਿਹੜੇ ਖੂਨ ਡੋਲਦੇ ਨਹੀਂ ਉਹਨਾਂ ਨੂੰ ਇੱਕ ਸੰਦੇਸ਼ ਹੈ ਇਹ ਖੁੰਦਾਨ ਕੈਂਪ ਇੱਥੇ ਨਾ ਕਿਸੇ ਬ੍ਰਾਹਮਣ ਦਾ ਖੂਨ ਨਾ ਕਿਸੇ ਖੱਤਰ ਦਾ ਨਾ ਕਿਸੇ ਤੇ ਮੁਸਲਮਾਨ ਦਾ ਨਾ ਕਿਸੇ ਬੈਕਵਰਡ ਕਾਸਟ ਦਾ ਸ਼ੁਰੂਕਾਰ। ਮੈਂ ਵਕਫ ਵਕ ਵਰਕਾਂ ਦੇ ਲੋਕਾਂ ਨੇ ਖੂਨ ਦਿੱਤਾ। ਜਦੋਂ ਹਸਪਤਾਲ ਤੇ ਬੁਨੀ ਜੀ ਨੂੰ ਖੂਨ ਲੱਗਦਾ ਹੈ ਉਹਦੇ ਵਿੱਚ ਥੋੜਾ ਜਿਹਾ ਹੁੰਦਾ ਜਿਹੜੀ ਜ਼ਿਆਦਾ ਦਾ ਖੂਨ ਹੈ। ਜਿਹੜੀ ਕੌਮ ਦਾ ਖੂਨ ਹੈ। ਇਹ ਸਾਰੇ ਹੀ ਖੂਨ ਸਭ ਦੇ ਰੱਬ ਨੇ ਇਨਸਾਨ ਬਣਾਏ ਨੇ ਖੂਨ। ਪਰ ਜਿਹੜੇ ਧਰਮ ਦੇ ਨਾਂ ਉਤੇ ਸਿਆਸਤ ਕਰਨ ਵਾਲੇ ਕੱਟੜਪੰਥੀ ਹੈ ਕਿ ਹੈ ਉਹ ਕਿਸੇ ਵੀ ਪਾਰਟੀ ਨੂੰ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ 60 ਦੀਆਂ ਰੋਟੀਆਂ ਸੇਕਣ ਦੀ ਗੱਲ ਹੈ ਗ੍ਰੇਡ ਕਰਨ ਲੋਕਾਂ ਦੇ ਕਤਲ ਉਗਾਰ ਦੇ ਰਾਹ ਤੇ ਨਾ ਪਾਉਂ ਇਹ ਕੁਰਬਾਨੀਆਂ ਜਾਦੀ ਬਿਆਨ ਸੰ ਸਰਕਾਰ ਬਿਆਨ ਸੰ ਦੀ ਕੁਰਬਾਨੀ ਹੋਇਆਜ ਬਹੁਤ ਮੁੱਖ ਮੰਤਰੀ ਕਿ ਬਹੁਤਾਰੇ ਵੀ ਕਈ ਸਫਰ ਵੀ ਕਾਫੀ ਮਾਰੇ ਗਏ ਜਿਹੜੇ ਕਿ ਕਈ ਆਤੂਕਾਰ ਦੀਆਂ ਨਾਲ ਪੁਲਿਸ ਵਾਲੇ ਲੜੇ ਹੋਏ ਕਈ ਖੁੱੜ ਕੇ ਲੜਦੇ ਤੇ ਅੱਜ ਦੇ ਪੰਜਾਬ 'ਚ ਸਰਕਾਰਾਂ ਚਾਹੇ ਬਾਦਲ ਦੀ ਆਈ ਜਾਂ ਕੈਪਟਨ ਦੀ ਆਈ ਸਰਦਾਰ ਬਹਿਨ ਸਿੰਘ ਦੇਖੀ ਜਾਦਾ ਇਹ ਡੈਮੋਕ੍ਰੇਸੀ ਦੀ بنیاد ਇਹ ਉਹਨਾਂ ਦੀ ਇਹਨਾਂ ਦੀਆਂ ਕੁਰਬਾਨੀਆਂ ਨੇ ਅੱਜ ਉਹ ਹਾਲਾਤ ਜਿਹੜੇ ਪੰਜਾਬ 'ਚ ਮੈਂ ਪੰਜਾਬ 'ਚ ਮੈਨੂੰ ਇਹ ਸੰਦੇਸ਼ ਹੈ ਇਹੀ ਜਿਹੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਨੂੰ ਮੋੜ ਕੇ ਉਸ ਦਿਰਾਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਦੇ ਪਿੱਛੇ ਸਿਆਸਤਦਾਨ ਹੈ ਕਿ ਬਾਕੀ ਪੰਜਾਬ ਦੇ ਲੋਕ ਸੁਚੇਤ ਰਹਿਣ ਦੀ ਜ਼ਰੂਰਤ ਹੈ ਕਿ ਉਹਨਾਂ ਨੇ ਅਤਵਾਦ ਹਟਾਇਆ ਹੋਇਆ ਜਿਨ੍ਹਾਂ ਨੇ ਹਟਾਇਆ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਨੇ ਨਹੀਂ ਹਟਾਇਆ ਉਹਨਾਂ ਨੂੰ ਸਮਝਣਾ ਚਾਹੀਦਾ ਸੋਚਣਾ ਹੈ ਕਿ ਪੰਜਾਬ ਨੂੰ ਅੱਗੇ ਪੰਜਾਬ ਨੂੰ ਪੰਜਾਬੀ ਸੂਬਾ ਬਣਾ ਕੇ ਤੋਂ ਕਿ ਬਣਾਤੀ ਪੰਜਾਬ ਦਾ ਨੁਕਸਾਨ ਹੁੰਦਾ ਹੈ ਹੁਣ ਜਿਹੜੇ ਖਾਲਸਤਾਨੀਆਂ ਜਾਂ ਹੋਰ ਗੱਲਾਂ ਕਰਦੇ ਰਹੇ ਜਾਂ ਹਿੰਦੂ ਰਾਸ਼ਟਰ ਦੀ ਗੱਲ ਉਤਿਆਹ ਇਹ ਰਾਸ਼ਟਰਤਾ ਦੀ ਕਾਇ ਉਹ ਹੈ ਭਾਵੇਂ ਇੰਡੀਆ ਜੇ ਅਸੀਂ ਇਕੱਠੇ ਰਹਦੇ ਰੱਬ ਨੇ ਤਾਂ ਸਾਰੇ ਇਨਸਾਨ ਬਣਾਏ ਨੇ ਕੋਈ ਮੁਸਲਮਾਨ ਹੈ ਧਰਮ ਆਪਣੇ ਆਪਣੇ ਮੰਨੂ ਧਰਮਾਂ ਨੂੰ ਫਰਦੂਆਂ ਦਾ ਸਤਿਕਾਰ ਕਰੋ ਕੱਤਲੋ ਕਾਢ ਪੂਰੀ ਕਰਨੀ ਠੀਕ ਹੈ ਇਹਨਾਂ ਦੀ ਜਿਹੜੀ ਸ਼ਹੀਦ ਦੀ ਲਾਲਾ ਜਗਤਰਾਮ ਇਹਨਾਂ ਦਾ ਬੇਟਾ ਇਹ ਪਰਿਵਾਰ ਦੀ ਬਹੁਤ بڑی ਦੇਰ ਸੀ ਹਰਮੇਸ਼ਰ ਹਰਮੇਸ਼ੀ ਉਹ ਵੀ ਸ਼ਹਾਰ ਹੋਏ ਨੇ ਇਹਸ ਕਰਕੇ ਮਿੰਟ ਤੱਕ ਸਾਰਾ ਉਹਦੇ ਆਤਵਾਦ ਮੈਂ ਹਟਾਇਆ ਹੈ ਮੈਂ 16 ਸਾਲ ਦਾ ਅਸੀਂ ਆ ਪ੍ਰਵਾਦੇ ਖਿਲਾਫੇ ਪੂਰ ਦੇ ਰਹੇ ਹੈ ਲੜਾਈ ਲੜੀ ਹੈ ਅਸੀਂ ਪਤਾ ਨਹੀਂ ਕਿਵੇਂ ਬਚੇ ਰੱਬ ਨੇ ਬਚਾਇਆ ਪਰ ਜਿਹੜੇ ਪੰਜਾਬ ਦੇ ਲੋਕਾਂ ਨੂੰ ਬਚਾਉਂਦਾ ਮੌਜੂਦਾ ਸਰਕਾਰ ਸਰਕਾਰ ਇਹਨਾਂ ਨੇ ਬਦਲਾਅ ਦੀ ਪੂਰੀ ਗੱਲ ਕੀਤੀ ਕਿ ਉਹ ਆਪੇ ਬਦਲ ਦੇ ਮੈਂ ਸਮਝਦਾ ਹਾਂ ਬਦਲਾਅ ਕਿ ਲਿਆਉਣਾ ਉਹ ਆਪੇ ਬਦਲ ਅੱਜ ਪੰਜਾਬ ਦੇ ਹਾਲਾਤ ਨੇ ਨਾ ਨਾਟ ਬੜੇ ਖਤਰਨਾਕ ਨਸ਼ਾ ਇਹਨਾਂ ਤੋਂ ਖਤਮ ਨਹੀਂ ਹੋਇਆ ਬੇਅਦਬੀ ਇਹਨਾਂ ਤੋਂ ਸਜ਼ਾ ਨਹੀਂ ਦੇ ਹੋਈ ਹੈ ਜੀ ਕਰਪਸ਼ਨ ਦਾ ਬੋਲਬਾਲ ਹੈ ਜਾਂ ਪਾਕੀ ਕਰੋ ਕੋਈ ਨੇ ਕਲ ਜਦੋਂ ਉਹ ਕੋਈ ਪਤਾ ਨੂੰ ਮੈਂ ਕਹਣਾ ਇੱਕ ਲੜਕੀ ਗਹਿਰੇ ਪਹਾੜੇ ਕਿਸੇ ਬਾਜ਼ਾਰ ਚ ਨਹੀਂ ਜਾ ਸਕਦੀ ਕੰਨਾਂ ਚੋਂ ਵਾਲੀਆਂ ਖੋਈਆਂ ਜਾਂਦੀਆਂ ਐਜੀ ਇਹ ਗਲਾ ਚੋਂ ਜਿਹੜੀ ਚੇਨ ਹੈ ਜੇਨੀਆਂ ਉਹ ਤਾਂ ਨਕਲ ਅਗਲੇ ਦਿਨ ਤੱਕੀ ਬੁੜੀ ਨਕਲੀ ਦੀ ਪਾ ਕੇ ਚਲੀ ਜਾਂਦੀ ਤੇ ਉਹ ਵੀ ਬੰਦ ਹੋ ਜਾਂਦੀ ਵੀ ਕੰਨਾਂ ਤਾਂ ਨਹੀਂ ਪੜਾਉਨੇ ਕਿਤੇ ਤੁਰੇ ਜਾਂਦੇ ਨੇ ਮੋਬਾਈਲ ਖੋਂਦੇ ਨੇ ਐਜੀ ਤਾਂ ਕੰਨਾਂ ਤੇ ਸ਼ਰਿਆਮ ਲੋਕ ਕਿ ਜਾ ਰਹੇ ਨੇ ਗੋਲੀਆਂ ਮਾਰ ਕੇ ਆਉਂਦੇ ਨੇ ਕਿ ਗੈਗਸਟਰ ਕਿੰਨਾ ਫੈਲੇ ਹੈ। ਕਿ ਫੌਤੀਆਂ ਮੰਗੀਆਂ ਜਾ ਰਹੀਆਂ ਸੀ ਹੈ ਇਹਦਾਂ ਇਹ ਬਧਰਾਓ ਵਾਲਿਆਂ ਨੂੰ ਸੋਚਣ ਦੀ ਜਰੂਰਤ ਹੈ ਸੀਰੀਅਸ ਕੋਪੀ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਦਾੜ ਰੱਟ ਨਸ਼ਾ ਮੁਕਤ ਕੰਨਾ ਤਾਂ ਖੁਦੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹੰਤ ਦੀ ਖਾਸ ਰਿਪੋਰਟ